ਆਪਕੀ ਸਰਕਾਰ ਆਪ ਦੇ ਦੁਆਰ ਸ਼ੁਰੂ ਕੀਤੀ ਗਈ, ਜਿਸ ਰਾਹੀਂ ਪਿੰਡਾਂ ਵਿੱਚ ਕੈਂਪ ਲਗਾ ਕੇ ਹੁਣ ਤੱਕ 8 ਲੱਖ ਨਾਗਰਿਕਾਂ ਨੂੰ ਸੇਵਾਵਾਂ ਮੁਹੱਈਆ ਕਰਵਾਈਆਂ ਗਈਆਂ ਹਨ। ਸਾਡੀਆਂ ਨੀਤੀਆਂ ਨੂੰ ਹੁਣ ਬੂਰ ਪੈਣਾ ਸ਼ੁਰੂ ਹੋ ਗਿਆ ਹੈ। ਸਕੂਲ ਆਫ ਐਮੀਨੈਂਸ ਹੁਣ ਇੱਕ ਹਕੀਕਤ ਬਣ ਚੁੱਕੇ ਹਨ। ਹਰੇਕ ਤੱਕ ਮਿਆਰੀ ਸਿੱਖਿਆ ਦੀ ਪਹੁੰਚ ਨੂੰ ਯਕੀਨੀ ਬਣਾਉਣ ਦੇ ਸਾਡੇ ਸੰਕਲਪ ਅਤੇ ਪ੍ਰਤੀਬੱਧਤਾ ਨੂੰ ਦਰਸਾਉਂਦੇ ਹਨ। ਆਮ ਆਦਮੀ ਕਲੀਨਿਕਾਂ ਦੀ ਸਥਾਪਨਾ ਪ੍ਰਾਇਮਰੀ ਸਿਹਤ ਦੇਖਭਾਲ ਦੇ ਖੇਤਰ ਵਿੱਚ ਕਿਸੇ ਕ੍ਰਾਂਤੀ ਤੋਂ ਘੱਟ ਨਹੀਂ। ਸਪੀਕਰ ਸਾਹਿਬ, ਇਹ ਕਲੀਨਿਕ ਆਮ ਲੋਕਾਂ ਨੂੰ ਚੰਗੀਆਂ ਮੁਫਤ ਸਿਹਤ ਸੇਵਾਵਾਂ ਪ੍ਰਦਾਨ ਕਰ ਰਹੇ ਹਨ। ਇਸ ਪਹਿਲ ਕਦਮੀ ਕਦਰ ਪਈ ਹੈ ਸਰ। ਪੰਜਾਬ ਨੂੰ Global Health Supply Chain Summit ਜਿਹੜਾ 2023 ਚ ਹੋਇਆ ਸੀ, ਉਹਦੇ ਵਿੱਚ ਪੰਜਾਬ ਨੂੰ ਪਹਿਲਾ ਸਥਾਨ ਪ੍ਰਾਪਤ ਹੋਇਆ ਸਰ। ਇਸੇ ਤਰ੍ਹਾਂ ਸਪੀਕਰ ਸਾਹਿਬ, ਪੰਜਾਬ ਦੇ ਨੌਜਵਾਨਾਂ ਨੂੰ ਸਾਡੀ ਸਰਕਾਰ ਦੁਆਰਾ ਕੀਤੇ ਜਾ ਰਹੇ ਨਿਰੰਤਰ ਯਤਨਾਂ ਤੇ ਪ੍ਰਤੱਖ ਕਾਰਵਾਈਆਂ ਦੁਆਰਾ ਇਸ ਸਮੇਂ ਦੌਰਾਨ ਰੋਜ਼ਗਾਰ ਦੇ ਅਨੇਕਾਂ ਮੌਕੇ ਮਿਲੇ ਹਨ। ਸਾਡੀ ਸਰਕਾਰ ਪੰਜਾਬੀ ਨੌਜਵਾਨਾਂ ਦੀਆਂ ਇੱਛਾਵਾਂ ਅਤੇ ਲੋੜਾਂ ਦੀ ਪੂਰਤੀ ਲਈ ਯਤਨਸ਼ੀਲ ਰਹੀ ਹੈ। ਸਾਡੀ ਸਰਕਾਰ ਨੇ ਕਾਬਲ ਨੌਜਵਾਨਾਂ ਨੂੰ ਇਹਨਾਂ 2 ਸਾਲਾਂ ਦੌਰਾਨ 40,437 ਨੌਕਰੀਆਂ ਪ੍ਰਦਾਨ ਕੀਤੀਆਂ ਹਨ ਸਰ। ਇਸ ਤੋਂ ਭਾਵ ਹੈ ਕਿ ਸਾਡੀ ਸਰਕਾਰ ਹਰ ਰੋਜ਼ ਲਗਭਗ 55 ਨੌਕਰੀਆਂ ਜਿਹੜੇ ਯੋਗ ਤੇ ਕਾਬਲ ਉਮੀਦਵਾਰ ਨੇ, ਨੌਜਵਾਨਾਂ ਨੂੰ ਦੇ ਰਹੀ ਹੈ ਸਰ। ਮੈਨੂੰ ਸਪੀਕਰ ਸਾਹਿਬ, ਇਹ ਦੇਖ ਕੇ ਵੀ ਸੰਤੁਸ਼ਟੀ ਹੁੰਦੀ ਆ ਕਿ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਦਾ ਸੁਪਨਾ ਕਿ ਖੇਤਾਂ ਦੇ ਆਖਰੀ ਟੇਲ ਐਂਡ ਤੇ, ਆਖਰੀ ਸਿਰੇ ਤੱਕ ਨਹਿਰੀ ਪਹੁੰਚਾਉਣ ਦਾ ਸੁਪਨਾ ਜਿਹੜਾ ਉਹ ਪੰਜਾਬ ਸਾਕਾਰ ਹੋ ਗਿਆ ਸਰ। ਸਾਡੀ ਖੇਤੀ ਅਤੇ ਸਾਡੇ ਪਾਣੀ ਦੇ ਪੱਧਰ ਲਈ ਯਕੀਨੀ ਤੌਰ ਤੇ ਪਰਿਵਰਤਨਕਾਰੀ ਸਾਬਤ ਸਰ ਹੋਊਗਾ। ਪੰਜਾਬ ਨੂੰ ਮਾਰੂਥਲ ਬਣਨ ਤੋਂ ਬਚਾਵੇਗਾ। ਇਸੇ ਤਰ੍ਹਾਂ ਇਸੇ ਸੰਬੰਧ ਵਿੱਚ ਹਾਲ ਵਿੱਚ ਹਜੇ ਬਹੁਤ ਕੁਝ ਕਰਨ ਦੀ ਲੋੜ ਹੈ ਅਤੇ ਇਹ ਸਾਡੀ ਸਰਕਾਰ ਵੱਲੋਂ ਕੀਤਾ ਵੀ ਜਾ ਰਿਹਾ ਸਰ। ਵਿੱਤੀ ਸਾਲ 2024-25 ਪਿਛਲੇ 2 ਸਾਲਾਂ ਵਿੱਚ ਪ੍ਰਾਪਤ ਕੀਤੇ ਲਾਭਾਂ ਨੂੰ ਇਕਜੁੱਟ ਕਰਨ ਦਾ ਸਾਲ ਹੈ ਸਰ। ਇਹ ਸਾਡੀ ਸਰਕਾਰ ਦੁਆਰਾ ਪਹਿਲਾਂ ਹੀ ਲਗਾਏ ਜਾ ਚੁੱਕੇ ਵਿਕਾਸ ਦੇ ਬੂਟਿਆਂ ਦੇ ਪਾਲਣ ਪੋਸ਼ਣ ਦਾ ਸਮਾਂ ਹੈ, ਤਾਂ ਜੋ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਫਲ ਮਿਲ ਸਕਣ। ਮਾਨਯੋਗ ਸਪੀਕਰ ਸਾਹਿਬ, ਡਾਇਰੈਕਟੋਰੇਟ ਆਫ ਸਟੈਟਿਸਟਿਕਸ ਦੁਆਰਾ ਪ੍ਰਦਾਨ ਕੀਤੇ ਗਏ ਅਗਾਊਂ ਅਨੁਮਾਨਾਂ ਅਨੁਸਾਰ ਮੌਜੂਦਾ ਸਾਲ ਵਿੱਚ ਪੰਜਾਬ ਦੀ ਵਿਕਾਸ ਦਰ ਚਾਲੂ ਸਾਲ ਦੇ ਦੌਰਾਨ ਸਰ, ਵਿਕਾਸ ਦਰ 9.41% ਰਹੀ ਹੈ ਸਰ, 9.41% ਰਹੀ ਹੈ ਸਰ ਅਤੇ GSDP ਰਹੀ ਹੈ ਸਰ 7,36,123 ਕਰੋੜ ਰੁਪਏ, 7,36,423 ਕਰੋੜ ਰੁਪਏ ਅਤੇ ਵਿੱਤੀ ਸਾਲ ਸਰ, ਵਿੱਤੀ ਸਾਲ ਜਿਹੜਾ ਸਾਲ ਸ਼ੁਰੂ ਹੋ ਰਿਹਾ 24 ਤੇ 25 ਲਈ ਜੀਐਸਡੀਪੀ ਸਰ 9% ਦੀ ਵਾਧੇ ਨਾਲ 8 ਲੱਖ 2700 ਕਰੋੜ 701 ਕਰੋੜ ਰੁਪਏ ਜਿਹੜੀ ਰੱਖੀ ਗਈ ਹੈ ਸਰ। ਆਪ ਸਰਕਾਰ ਦਾ ਕੁਸ਼ਲ ਪ੍ਰਸ਼ਾਸਨ ਇੱਕ ਵਾਰ ਫੇਰ ਲਗਾਤਾਰ ਦੂਜੇ ਸਾਲ ਰਾਜ ਦੇ ਆਪਣੇ ਟੈਕਸ ਮਾਲੀਏ ਵਿੱਚ ਜ਼ਿਕਰਯੋਗ ਵਾਧੇ ਤੋਂ ਸਪਸ਼ਟ ਹੁੰਦਾ ਸਰ। ਚਾਲੂ ਵਰ੍ਹੇ ਦੌਰਾਨ ਫਰਵਰੀ ਤੱਕ ਸਰ, ਮਾਰਚ ਨੂੰ ਛੱਡ ਕੇ ਫਰਵਰੀ ਤੱਕ ਪੰਜਾਬ ਦਾ ਆਪਣਾ ਟੈਕਸ ਮਾਲੀਆ ਸਰ 14% ਨਾਲ ਵਧਿਆਗਾ।